ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਬਣਾਉਣ ਜਾ ਰਹੀ ਹਾਂ ਖੀਰ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਖੀਰ ਬਣ ਕੇ ਤਿਆਰ ਹੋਈ ਸੀ। ਸਭ ਤੋਂ ਪਹਿਲਾਂ ਇੱਕ ਕੜਾਹੀ ਵਿੱਚ ਦੁੱਧ ਲੈ ਲੈਣਾ, ਜਿੰਨੀ ਵੀ ਤੁਸੀਂ ਖੀਰ ਬਣਾਉਣੀ ਚਾਹੋ ਦੁੱਧ ਲੈ ਲੈਣਾ। ਦੁੱਧ ਦੇ ਵਿੱਚ ਚੌਲ ਅਸੀਂ ਪਾਣੇ ਆ ਜੋ ਤਿੰਨ ਘੰਟੇ ਤੱਕ ਪਾਣੀ ਦੇ ਵਿੱਚ ਭਿੱਜੇ ਹੋਏ ਚੌਲ ਸੀ, ਫਿਰ ਆਪਣਾ ਵਾਈਟ ਹੋ ਜਾਂਦੇ ਆ ਚੌਲ, ਅਤੇ ਉਹ ਚੌਲ ਫਿਰ ਦੁੱਧ ਦੇ ਵਿੱਚ ਪਾਣੇ ਆ, ਉਹ ਛੇਤੀ ਪੱਕ ਜਾਂਦੇ ਆ। ਫਿਰ ਉਹਨੂੰ ਹੌਲੀ ਹੌਲੀ ਜਦੋਂ ਆਪਾਂ ਢੱਕ ਕੇ ਉਹਨੂੰ ਪਕਾਉਣਾ, ਜਦੋਂ ਚੌਲ ਗਲ ਜਾਣਗੇ, ਪੋਟੈਟੋ ਮੈਸ਼ਰ ਦੀ ਹੈਲਪ ਦੇ ਨਾਲ ਉਹਨੂੰ ਹੌਲੀ ਹੌਲੀ ਮੈਸ਼ ਕਰਦੇ ਜਾਣਾ। ਸਾਰੀ ਖੀਰ ਬਿਲਕੁਲ ਲੋ ਫਲੇਮ 'ਤੇ ਬਣਨੀ ਹੈ। ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਉਹਦੇ ਵਿੱਚ ਤੁਸੀਂ ਜਿਹੜੇ ਵੀ ਡਰਾਈ ਫਰੂਟਸ ਐਡ ਕਰਨਾ ਚਾਹੋ ਪਾ ਸਕਦੇ ਹੋ। ਵਿੱਚ ਹਰੀ ਇਲਾਚੀ ਪਾ ਲਓ, ਉਹਨੂੰ ਹੌਲੀ ਹੌਲੀ ਮਿਕਸ ਕਰੋ। ਉਹਦੇ ਵਿੱਚ ਤੁਸੀਂ ਉਹਨੂੰ ਚੰਗੀ ਤਰ੍ਹਾਂ ਪਕਾ ਲਓ। ਵਿੱਚ ਬਦਾਮ ਅਤੇ ਰੇਜ਼ਨਸ ਪਾਈਆਂ ਸੀ ਮੈਂ, ਕਿਸ਼ਮਿਸ਼ ਅਤੇ ਬਦਾਮ ਵਿੱਚ ਪਾਏ। ਕਿਸ਼ਮਿਸ਼ ਵੀ ਪਾਣੀ ਦੇ ਵਿੱਚ ਭਿੱਜੀ ਹੋਈ ਸੀ, ਟਿਲ ਵਨ ਆਰ ਤੱਕ ਉਹ ਭਿੱਜੀ ਰਹੀ, ਫਿਰ ਉਹਨੇ ਆਪਣਾ ਕਲਰ ਛੱਡ ਦਿੱਤਾ, ਕਿਉਂਕਿ ਉਹ ਗਰਮ ਹੁੰਦੀ ਹੈ, ਇਸ ਕਰਕੇ ਉਹਨੂੰ ਇਹਨਾਂ ਦਿਨਾਂ ਦੇ ਵਿੱਚ ਭਿਉਂ ਕੇ ਹੀ ਯੂਜ਼ ਕਰਨਾ ਚਾਹੀਦਾ। ਸੋ ਉਹ ਉਹ ਵਿੱਚ ਪਾਈ, ਹੌਲੀ ਹੌਲੀ ਖੀਰ ਤਿਆਰ, ਹੌਲੀ ਹੌਲੀ ਇਹਨੂੰ ਹਿਲਾਉਂਦੇ ਗਏ, ਬਣਦੀ ਗਈ। ਮੈਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਖੀਰ ਨੂੰ, ਸੰਘਣੀ ਜ਼ਿਆਦਾ ਹੋ ਗਈ ਸੀ, ਪਤਲੀ ਕਰਨ ਲਈ ਹੋਰ ਦੁੱਧ ਪਾ ਦਿੱਤਾ ਅਤੇ ਵਿੱਚ ਸ਼ੱਕਰ ਹੋਰ ਪਾ ਦਿੱਤੀ। ਸੋ ਖੀਰ ਬਹੁਤ ਸਵਾਦ ਬਣ ਕੇ ਤਿਆਰ ਹੋਈ ਸੀ। ਤੁਸੀਂ ਵੀ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਆਪਣਾ ਮਿੱਠਾ ਜਾਂ ਖੀਰ ਨੂੰ ਪਤਲਾ ਰੱਖਣਾ, ਸੰਘਣਾ ਰੱਖਣਾ, ਉਹ ਐਡਜਸਟ ਕਰ ਸਕਦੇ ਹੋ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ, ਪਲੀਜ਼ ਲਾਈਕ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, ਬਹੁਤ ਬਹੁਤ ਸ਼ੁਕਰੀਆ।